Shiromani Akali Dal ਨੇ ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ ravikaran singh kahlon, ਜੋ ਮਰਹੂਮ ਪੰਜਾਬ ਵਿਧਾਨ ਸਭਾ ਦੇ ਸਪੀਕਰ ਨਿਰਮਲ ਸਿੰਘ ਕਾਹਲੋਂ ਦੇ ਪੁੱਤਰ ਹਨ, ਉਹਨਾਂ ਨੂੰ ਬੀਤੀ ਰਾਤ ਜਿਹੜਾ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੈ। ਇਸ ਦੀ ਜਾਣਕਾਰੀ ਜਿਹੜੀ ਹੈ ਇਸ ਹਲਕੇ ਤੋਂ Shiromani Akali Dal ਦੇ ਉਮੀਦਵਾਰ ਅਤੇ ਪਾਰਟੀ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਦਿੱਤੀ ਹੈ। ਉਹਨਾਂ ਕਿਹਾ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਵਿਰੋਧੀ ਸਰਗਰਮੀਆਂ ਕਾਰਨ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਦੱਸਣਯੋਗ ਹੈ ਕਿ ਰਵੀਕਰਨ ਕਾਹਲੋਂ ਜਦੋਂ ਤੋਂ ਚੋਣ ਮੁਹਿੰਮ ਸ਼ੁਰੂ ਹੋਈ ਆ, ਉਹਨਾਂ ਨੇ ਇਸ ਲੋਕ ਸਭਾ ਚੋਣ ਬਾਰੇ ਘੱਟ ਅਤੇ ਜਿਹੜੀ ਪਿਛਲੀ ਚੋਣ ਦੇ ਵਿੱਚ ਉਹ ਹਾਰ ਗਏ ਸੀਗੇ, ਉਹਦੇ ਬਾਰੇ ਚਰਚਾ ਜ਼ਿਆਦਾ ਕੀਤੀ ਹੈ। ਇਸ ਕਰਕੇ ਵੀ ਪਾਰਟੀ ਅੰਦਰ ਇਸ ਗੱਲ ਦਾ ਚਰਚਾ ਸੀਗਾ ਕਿ ਰਵੀਕਰਨ ਕਾਹਲੋਂ ਪਿਛਲੀ ਜਿਹੜੀ ਵਿਧਾਨ ਸਭਾ 2022 ਦੀ, ਉਹਦੇ ਬਾਰੇ ਚਰਚਾ ਕਿਉਂ ਕਰ ਰਹੇ ਹੈ, ਜਦੋਂ ਕਿ ਸਾਨੂੰ ਜਿਹੜਾ ਸਾਰਾ ਜ਼ੋਰ ਆ ਲੋਕ ਸਭਾ ਚੋਣ ਦੇ ਉੱਪਰ ਲਾਉਣਾ ਚਾਹੀਦਾ ਅਤੇ ਪਾਰਟੀ ਦੇ ਜਿਹੜੇ ਬੁਲਾਰੇ ਨੇ, ਸੀਨੀਅਰ ਆਗੂ ਨੇ ਡਾਕਟਰ ਚੀਮਾ, ਉਹਨਾਂ ਦੇ ਹੱਕ ਦੇ ਵਿੱਚ ਕੰਪੇਨ ਜਿਹੜੀ ਆ ਉਹਨੂੰ ਮੰਗਾਉਣਾ ਚਾਹੀਦਾ। ਪਰ ਰਵੀਕਰਨ ਕਾਹਲੋਂ 3-4 ਦਿਨ ਜਿਹੜੇ ਆ ਇਸ ਹਲਕੇ ਤੋਂ ਬਾਹਰ ਵੀ ਰਹੇ, ਦਿੱਲੀ ਵੀ ਜਾ ਕੇ ਆਏ। ਇਸ ਬਾਰੇ ਵੀ ਪਾਰਟੀ ਦੇ ਅੰਦਰ ਸਵਾਲ ਸੀਗੇ ਵੀ ਉਹ ਹੁਣ ਜਦੋਂ ਕਿ ਚੋਣ ਪੂਰੀ ਜੋਬਨ 'ਤੇ ਚੱਲ ਰਹੀ ਹੈ, ਤਾਂ ਚੋਣ ਮੁਹਿੰਮ ਚੱਲ ਰਹੀ ਹੈ, ਤਾਂ ਉਹ ਪਾਰਟੀ ਤੋਂ ਬਾਹਰ ਕਿਉਂ ਗਏ, ਹੁਣ ਦਿੱਲੀ ਜਾਣ ਦੀ ਕੀ ਸੀਗੀ? ਅਤੇ ਇਸ ਬਾਰੇ ਕੈਫੇ ਲਾਏ ਜਾ ਰਹੇ ਆ ਕਿ ਉਹ ਸ਼ਾਇਦ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਆ। ਤੋ ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਪਾਰਟੀ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣਾ ਹੀ ਬਿਹਤਰ ਸਮਝਿਆ। ਹੁਣ ਅਗਲਾ ਸਵਾਲ ਹੈ ਕਿ ਇਹ ਕੰਮ ਕਿਉਂ ਕੀਤਾ ਗਿਆ? ਰਵੀਕਰਨ ਕਾਹਲੋਂ ਨੇ 2 ਦਿਨ ਪਹਿਲਾਂ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਆਪਣੇ ਹਮਾਇਤੀਆਂ ਦੀ ਇੱਕ ਮੀਟਿੰਗ ਸੱਦੀ ਸੀ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਕਈ ਸਵਾਲ ਖੜ੍ਹੇ ਕੀਤੇ ਸੀਗੇ ਅਤੇ ਇਸ ਤੋਂ ਪਹਿਲਾਂ ਵੀ ਇਹ ਸਵਾਲ ਉਹ ਖੜ੍ਹੇ ਕਰਦੇ ਆ ਰਹੇ ਕਿ ਸਾਬਕਾ ਮੰਤਰੀ Sucha Singh Langah, ਜਿਨ੍ਹਾਂ ਨੂੰ ਪਾਰਟੀ ਨੇ ਕੁਝ ਸਮਾਂ ਪਹਿਲਾਂ ਪਾਰਟੀ ਤੋਂ ਬਾਹਰ ਕਰ ਦਿੱਤਾ ਸੀਗਾ, ਉਹਨਾਂ ਦੇ ਇੱਕ ਔਰਤ ਨਾਲ ਸੰਬੰਧਾਂ ਦੇ ਮਾਮਲੇ ਨੂੰ ਲੈ ਕੇ ਇਹ ਪਾਰਟੀ ਨੇ ਕਦਮ ਚੁੱਕਿਆ ਸੀਗਾ ਅਤੇ ਉਹਨਾਂ ਨੂੰ ਇੱਕ ਸਮੇਂ ਜਿਹੜਾ ਸਿੱਖ ਪੰਥ ਤੋਂ ਵੀ ਖਾਰਜ ਕਰ ਦਿੱਤਾ ਗਿਆ ਸੀਗਾ ਅਤੇ Akali Dal ਤੋਂ ਵੀ ਬਾਹਰ ਕੱਢ ਦਿੱਤਾ ਗਿਆ ਸੀਗਾ। ਉਹਨਾਂ ਨੇ ਕੁਝ ਸਮਾਂ ਪਹਿਲਾਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਇੱਕ ਪੱਤਰ ਲਿਖਿਆ ਸੀਗਾ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਮੁੜ ਸੇਵਾ ਦਾ ਮੌਕਾ ਦਿੱਤਾ ਜਾਵੇ। ਹੁਣ ਇਹੀ ਸਵਾਲ ਜਿਹੜੇ ਆ ਕਿ ਰਵੀਕਰਨ ਕਾਹਲੋਂ ਨੇ ਪਾਰਟੀ ਨੂੰ ਕੀਤੇ ਸੀਗੇ ਕਿ Sucha Singh Langah ਬਾਰੇ ਨੂੰ ਕਿਉਂ ਉਹ ਸਵਾਲ ਪਾਰਟੀ ਨੂੰ ਕਰਦੇ, ਜਦੋਂ ਕਿ ਪਾਰਟੀ ਦੇ ਉਹ ਮੈਂਬਰ ਨਹੀਂ ਹੈਗੇ, ਅਤੇ ਕਿਸ ਹੈਸੀਅਤ ਦੇ ਵਿੱਚ ਉਹ ਕਾਰਵਾਈ ਕਰਦੇ ਅਤੇ ਕੁਝ ਪਾਰਟੀ ਆਗੂ ਉਹਨਾਂ ਦੀ ਹਮਾਇਤ ਕਿਉਂ ਕਰ ਰਹੇ ਆ, ਉਹਨਾਂ ਦੇ ਨਾਲ ਵਿਚਰਦੇ ਨੇ। ਇਸ ਦੇ ਉੱਪਰ ਜਿਹੜਾ Langah ਨੇ ਵੀ ਕਿਹਾ ਸੀਗਾ ਇੱਕ ਬਕਾਇਦਾ ਇੱਕ ਪ੍ਰੈਸ ਕਾਨਫਰੰਸ ਕਰਕੇ ਕਿ ਰਵੀਕਰਨ ਕਾਹਲੋਂ ਉਹਨਾਂ ਕੋਲ ਆਏ ਸੀ ਅਤੇ ਉਹਨਾਂ ਨੇ ਇਸ ਗੱਲ ਲਈ ਜ਼ੋਰ ਦਿੱਤਾ ਸੀ ਕਿ ਉਹਨਾਂ ਨੂੰ ਪਾਰਟੀ ਦਾ ਜਿਹੜਾ ਇਸ ਹਲਕੇ ਦਾ ਇੰਚਾਰਜ ਬਣਾਇਆ ਜਾਵੇ, ਜ਼ਿਲ੍ਹਾ ਪ੍ਰਧਾਨ ਵੀ ਬਣਾਇਆ ਜਾਵੇ। ਸੋ ਇਸ ਤੋਂ ਵੀ ਰਵੀਕਰਨ ਕਾਹਲੋਂ ਨੇ ਇਨਕਾਰ ਕੀਤਾ ਸੀ। ਉਹਨਾਂ ਕਿਹਾ ਸੀਗਾ ਕਿ ਉਹ ਪਾਰਟੀ ਜਿਹੜੇ Langah ਉਹਨਾਂ ਨੂੰ ਮਿਲੇ ਜ਼ਰੂਰ ਸੀ, ਪਰ ਉਹਨਾਂ ਨੇ ਇਸ ਗੱਲ ਬਾਰੇ ਨਹੀਂ ਸੀ ਕਿਹਾ ਕਿ ਉਹਨਾਂ ਨੂੰ ਜ਼ਿਲ੍ਹਾ ਜਥੇਦਾਰ ਬਣਾਇਆ ਜਾਵੇ ਜਾਂ ਜ਼ਿਲ੍ਹਾ ਪ੍ਰਧਾਨ ਬਣਾਇਆ ਜਾਵੇ। ਚਲੋ, ਇਹ ਇੱਕ ਵੱਖਰੀ ਜਿਹੜਾ ਵਾਦ ਵਿਵਾਦ ਪਾਰਟੀ ਦੇ ਅੰਦਰ ਚੱਲ ਰਿਹਾ। ਗੱਲ ਹੈ ਕਿ ਹੁਣ ਇਸ ਡੇਰਾ ਬਾਬਾ ਨਾਨਕ ਹਲਕੇ ਦਾ ਇੰਚਾਰਜ ਕਿਸ ਨੂੰ ਬਣਾਇਆ ਗਿਆ? ਕੀ ਇਹ ਜ਼ਿੰਮੇਵਾਰੀ Sucha Singh Langah ਨੂੰ ਦਿੱਤੀ ਜਾਏਗੀ, ਜਿਹੜੇ 22 ਮਈ ਨੂੰ ਆਪਣੇ ਹਮਾਇਤੀਆਂ ਦਾ ਕਲਾਨੌਰ ਦੇ ਵਿੱਚ ਇਕੱਠ ਕਰ ਰਹੇ ਆ, ਜਾਂ ਹੁਣ ਇਸ ਹਲਕੇ ਦੇ ਵਿੱਚ ਡੇਰਾ ਬਾਬਾ ਨਾਨਕ ਦਾ ਕੌਣ ਇੰਚਾਰਜ ਹੋਵੇਗਾ? ਇਸ ਨੂੰ ਲੈ ਕੇ ਵੱਡਾ ਸਵਾਲ ਹੈ ਤੇ ਦੇਖਦੇ ਹਾਂ ਕਿ ਇਸ ਮਾਮਲੇ ਤੇ ਪਾਰਟੀ ਕੀ ਸਟੈਂਡ ਲੈਂਦੀ ਹੈ, ਕਿਸ ਨੂੰ ਇਹ ਜ਼ਿੰਮੇਵਾਰੀ ਸੌਂਪਦੀ ਹੈ। ਤੇ ਨਾਲ ਹੀ ਇਹ ਸਵਾਲ ਖੜ੍ਹਾ ਹੁੰਦਾ ਕਿ ravikaran kahlon ਹੁਣ ਪਾਰਟੀ ਤੋਂ ਬਾਹਰ ਹੋ ਗਿਆ, ਕੀ ਉਹ ਇਸੇ ਹਲਕੇ ਤੋਂ ਸਰਗਰਮੀਆਂ ਡੇਰਾ ਬਾਬਾ ਨਾਨਕ ਤੋਂ ਜਾਰੀ ਰੱਖਣਗੇ ਜਾਂ ਜਿਹੜਾ ਉਹਨਾਂ ਦਾ ਆਪਣਾ ਹਲਕਾ ਪਹਿਲਾਂ ਫਤਿਹਗੜ੍ਹ ਚੂੜੀਆਂ ਦੇ ਜਾਣਗੇ? ਇਹ ਸਵਾਲ ਜਿਹੜੇ ਉੱਥੇ ਖੜ੍ਹੇ ਹੋਏ ਨੇ। ਦੂਜਾ, ਉਹਨਾਂ ਨੂੰ ਬਾਹਰ ਕੱਢੇ ਜਾਣ ਨਾਲ ਇੱਕ ਗੱਲ ਸਾਫ਼ ਹੈ ਕਿ ਇਸ ਨਾਲ Shiromani Akali Dal ਦੇ ਜਿਹੜੇ ਉਮੀਦਵਾਰ ਨੇ, ਡਾਕਟਰ ਚੀਮਾ ਦੀ ਜਿਹੜੀ ਚੋਣ ਮੁਹਿੰਮ ਆ, ਉਹਨੂੰ ਜ਼ਰੂਰ ਜਿਹੜਾ ਕੁਝ ਧੱਕਾ ਲੱਗੇਗਾ। ਉਸ ਧੱਕੇ ਨੂੰ ਇੱਕ ਸਾਰੇ ਨੂੰ ਕਿਵੇਂ ਪੂਰਾ ਕਰਨਗੇ, ਇਸ ਗੱਲ ਦਾ ਫੈਸਲਾ ਦੇਖਣ ਵਾਲਾ ਹੋਏਗਾ ਕਿ ਉਹ ਜੋ ਆਪਣੀ ਚੋਣ ਮੁਹਿੰਮ ਨੂੰ ਹੋਰ ਤੇਜ਼ ਕਿਵੇਂ ਕਰਦੇ ਆ। ਸੋ ਇਸ ਘਟਨਾਕ੍ਰਮ ਨਾਲ Akali Dal ਨੂੰ ਜ਼ਰੂਰ ਨੁਕਸਾਨ ਹੋਇਆ ਤੇ ਇਸ ਦਾ ਸ਼ਾਇਦ ਇਹ ਕਿਹਾ ਜਾਂਦਾ ਕਿ ਪਾਰਟੀ ਨੂੰ ਇਸ ਗੱਲ ਦਾ ਸ਼ਾਇਦ ਅਹਿਸਾਸ ਹੋ ਗਿਆ ਸੀਗਾ ਕਿ ਜਿਹੜੇ ravikaran kahlon ਆ, ਉਹ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਸਕਦੇ, ਇਸ ਕਰਕੇ ਪਾਰਟੀ ਨੇ ਜਿਹੜਾ ਕਦਮ ਚੁੱਕਿਆ। ਧੰਨਵਾਦ।